ਜੀ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਿਆਨਪੁਰ ਦੇ ਵਿੱਚ। ਸੋ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਮਤਲਬ ਵੈਦ ਹਕੀਮ ਜਾਂ ਉਹਨਾਂ ਦੇ ਟੂਣਕੇ ਜਿਹੜੇ ਅਕਸਰ ਹੀ ਤੁਸੀਂ ਦੇਖੇ ਹੋਣਗੇ, ਅੱਜ ਦੀ ਜਿਹੜੀ ਆ ਟੈਕਨੋਲੋਜੀ ਦੇ ਵਿੱਚ ਅਕਸਰ ਹੀ ਦਵਾਈਆਂ ਜਿਹੜੀਆਂ ਨੇ ਮਰੀਜ਼ ਖਾਂਦੇ ਨੇ, ਇੰਜੈਕਸ਼ਨ ਲਗਾਉਂਦੇ ਨੇ ਤਾਂ ਕੁਝ ਪਲ ਹੀ ਜਿਹੜਾ ਉਹਨਾਂ ਨੂੰ ਆਰਾਮ ਮਿਲ ਜਾਂਦਾ ਹੈ। ਸੋ ਅੱਜ ਜਿਹੜੇ ਅੱਜ ਅੱਜ ਅਸੀਂ ਪਹੁੰਚੇ ਹਾਂ ਕਿਸੇ ਵੈਦ ਜਾਂ ਇਹ ਵੈਦ ਨੇ ਜਾਂ ਕੌਣ ਹੈ ਜਾਂ ਕਿੱਥੋਂ ਇਹਨਾਂ ਨੂੰ ਇਹ ਬਖਸ਼ਿਸ਼ ਹੋਈ ਹੈ, ਸਾਰੀ ਗੱਲਬਾਤ ਕਰਦੇ ਹਾਂ। ਅਕਸਰ ਹੀ ਲੋਕਾਂ ਦੇ ਜਿਹੜੇ ਵਜਨ ਦਾ ਕੰਮ ਕਰਦੇ ਨੇ ਜਾਂ ਹੋਰ ਭੱਜ ਦੌੜ ਦੀ ਜ਼ਿੰਦਗੀ ਵਿੱਚ ਅਕਸਰ ਲੋਕਾਂ ਦੇ ਧਰਨ ਪੈ ਜਾਂਦੀ ਹੈ, ਪਰ ਉਹ ਤਰ੍ਹਾਂ ਤਰ੍ਹਾਂ ਦੀ ਜਿਹੜੀ ਮੈਡੀਸਨ ਖਾਂਦੇ ਨੇ ਤੇ ਪਰ ਫਿਰ ਵੀ ਉਹਨਾਂ ਨੂੰ ਜਿਹੜਾ ਵਾ ਆਰਾਮ ਜਿਹੜਾ ਨਹੀਂ ਮਿਲਦਾ, ਕਿਉਂਕਿ ਉਹ ਸਹੀ ਤਰ੍ਹਾਂ ਦੀ ਜਿਹੜੀ ਟ੍ਰੀਟਮੈਂਟ ਉੱਥੇ ਤੱਕ ਨਹੀਂ ਪਹੁੰਚਦੇ। ਸੋ ਸਾਡੇ ਨਾਲ ਇਹ ਬਜ਼ੁਰਗ ਨੇ, ਕਦੋਂ ਤੋਂ ਇਹ ਕੰਮ ਕਰ ਰਹੇ ਨੇ, ਸਾਰੀ ਜਾਣਕਾਰੀ ਇਹਨਾਂ ਦੇ ਨਾਲ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਕਿੱਦਾਂ ਤੁਹਾਨੂੰ ਜਿਹੜੀ ਇਹ ਬਖਸ਼ ਹੋਈ ਜਿਹੜੀ ਇਹ ਸਾਰੀ?
ਸਰ, ਮੈਂ ਤੁਹਾਨੂੰ ਦੱਸਿਆ ਵੀ ਛੋਟਾ ਜਿਹਾ ਬਿੰਨੂ, ਬਹੁਤਾ ਵੱਡਾ ਨਹੀਂ।
ਹਾਂਜੀ।
ਬਿੰਨੂ ਹੋਵੇ ਜਿੰਨੇ ਕੁ ਧੁੰਨੀ ਆ ਆ, ਹਾਂ, ਉਹ ਧੁੰਨੀ ਇਹਦੇ ਇਹਦੇ ਵਿੱਚ ਹੋਣੀ ਚਾਹੀਦੀ ਹੈ।
ਹਾਂਜੀ। ਨਹੀਂ ਬਾਬਾ ਜੀ, ਨਹੀਂ
ਜੇ ਤਾਂ ਜੇ ਤਾਂ ਵਾ ਤੇ ਉਹ ਬਣੇ ਮਤਲਬ ਪੈਰ।
ਨਹੀਂ ਬਾਬਾ ਜੀ, ਜਿਹੜਾ ਸ਼ੁਰੂ ਤੋਂ ਜਿਹੜੀ ਪ- ਤੁਸੀਂ ਕੀਤੀ ਸ਼ੁਰੂਆਤ ਕੀਤੀ ਹੈ ਇਹ ਧਰਨ ਕੱਢਣ ਦੀ, ਇਹ ਕਿੱਦਾਂ ਕੀਤੀ, ਮਤਲਬ ਇਹ ਕਦੋਂ ਤੋਂ ਲੱਗੇ ਨੇ?
ਉਹ ਇਹ ਜੇ ਬਚਪਨ ਤੇ ਮੈਂ ਕੱਢ ਰਿਹਾ ਸੀ, ਹੁਣ ਮੈਂ ਆਪ ਇੱਥੇ ਇੱਥੇ ਹੱਥ ਫੇਰ ਦਿੰਦਾ ਨਾ ਤੇ ਨਿਕਲ ਫਿਰ ਵੀ ਜਾਣੀ ਸੀ।
ਠੀਕ ਠੀਕ। ਮਤਲਬ ਕਿੰਨ- ਕਿੰਨਾ ਲੋਕਾਂ ਦੇ ਜਿਹੜੀ ਖਾਸ ਜਿਹੜੀ ਆ ਇਹ ਧਰਨ ਜਿਹੜੀ ਪੈ ਜਾਂਦੀ, ਕਿੰਨੀ ਉਮਰ ਤੋਂ ਕਿ- ਕਿਹੜੇ ਮਤਲਬ ਜਿਹੜੇ ਆਉਂਦੇ ਤੁਹਾਡੇ ਕੋਲ?
ਬਚਪਨ 'ਚ ਵੀ ਪੈ ਜਾਂਦੀ ਆ, ਜਦੋਂ ਨਹਾਤਾ ਭੱਜਦਾ ਨਾ ਤੇ ਬਚਪਨ 'ਚ ਵੀ ਹੋ ਪੈ ਜਾਂਦੀ ਹੈ।
ਤੇ ਜਿੱਦਾਂ ਛੋਟੇ ਬੱਚੇ ਨੇ ਅਕਸਰ ਜਿਹੜੇ, ਇਹਨਾਂ ਦੇ ਕਿੱਦਾਂ ਇਹ ਕੇਸ ਆਉਂਦੇ ਨੇ?
ਨਹੀਂ ਨਹੀਂ ਨਹੀਂ, ਛੋਟਿਆਂ ਨੂੰ ਐਡੇ ਥੋੜ੍ਹਾ, ਵੱਡੇ ਦੀ ਹੁੰਦੀ ਹੈ।
ਵ- ਵੱਡੇ ਜਿੱਦਾਂ ਵੱਡੇ।
ਇੱਥੇ ਤੁਹਾਨੂੰ ਦੱਸਿਆ ਮੈਂ ਉਸ ਦਿਨ ਆਇਆ ਸੀ, ਇੱਥੇ ਦਾ ਹੀ ਆ ਵਾ, ਉਹ ਮਾਰਾ ਟੱਬਰ 'ਚ, ਤੇ ਉਹ ਬੜਾ ਔਖਾ ਸੀ।
ਹਾਂਜੀ। ਹਾਂਜੀ। ਹਾਂਜੀ।
ਉਹ ਤੇ ਬਸ ਉਂਗਲ ਹੀ ਫੇਰੀ, ਹੁਣ ਲੋ ਠੀਕ ਹੋ ਗਿਆ।
ਇਹ ਬਜ਼ੁਰਗੋ ਜਿਹੜੀਆਂ ਕਿਹੜੀਆਂ ਨਿਸ਼ਾਨੀਆਂ ਨੇ ਜਿਹੜੀਆਂ ਧਰਨ ਦੀਆਂ, ਮਤਲਬ ਜਿਹੜੇ ਕਿਹੜੇ ਜਿਹੜੇ ਮਤਲਬ ਜਿਹੜੀ ਦਿੱਕਤਾਂ ਆਉਂਦੀਆਂ ਧਰਨ ਪੈਣ ਦੇ ਨਾਲ?
ਧਰਨੇ ਬ- ਪਤਾ ਗੱਲ ਕੀ ਆ, ਵਾਧਾ ਘਾਟਾ ਹੋ ਜਾਂਦਾ ਵਾ ਨਾੜ ਦਾ, ਤੇ ਉਹ ਤਾਂ ਠਾਂ ਹੋ ਜਾਂਦਾ ਵਾ ਤੇ ਬਸ ਉੱਥੇ ਹੀ ਜੰਮ ਜਾਂਦਾ ਆਹ ਗੱਲ।
ਮਤਲਬ ਤੁਹਾਨੂੰ ਫਿਰ ਜਿਹੜੀ ਉਹ ਚੀਜ਼ ਦਾ ਪੂਰਾ ਨਾ ਕੋਈ ਸਕੈਨ ਮਸ਼ੀਨ ਚੱਲਣ ਦੀ ਨਾ ਕੋਈ ਚੱਲਣ, ਮਤਲਬ ਇੱਕ ਮਤਲਬ ਕ-
ਚੱਲਦੀ ਆ, ਉਹ ਚੱਲਦੀ ਆ, ਧੜਕਣ ਚੱਲਦੀ ਆ। ਮੈਂ ਕਿਹਾ ਧੜਕਣ ਇੱਥੇ ਆ ਨਾ ਤੇ ਇੱਥੇ ਧੜਕ ਧੜ- ਧੜਕੇਗੀ।
ਹਾਂਜੀ। ਮਤਲਬ ਜਦੋਂ ਮਤਲਬ ਥੋੜੀ ਆਪਣੀ ਜਿਹੜੀ ਸੈਟਿੰਗ ਤੋਂ ਜਦੋਂ ਹਿੱਲ ਜਾਂਦੀ ਹੈ ਤਾਂ ਉਹ ਗਾਂਹ ਪਿਛਾਂਹ ਜਿਹੜੀ ਧੜਕਦੀ ਹੈ।
ਆਹ ਤਾਂ ਧੜਕਦੀ ਆ ਨਾ ਆਹ। ਤੇ ਉਹ
ਜਿਹੜੀ ਮਤਲਬ ਤੁਹਾਡੇ ਵੱਲੋਂ ਫਿਰ ਪੂਰੀ ਜਿਹੜੀ ਉਸ ਦੀ ਕਰਕੇ ਜਿਹੜੀ ਮਿਹਨਤੀ ਕਰਕੇ ਜਾਂ ਪੂਰਾ ਉਸ ਨੂੰ ਲਿਆ ਕੇ ਫਿਰ ਉਹ-
ਨਾ ਨਾ ਮਿਹਨਤ ਕਰ, ਅੱਵਲ ਤੇ ਪਤਾ ਲੱਗ ਜਾਂਦਾ ਮਿਣੇ ਫਿਰ ਧਰਨ ਇੱਥੇ ਆ ਕੇ ਇੱਥੇ ਆ। ਆਹ।
ਇਸ ਤੋਂ ਬਾਅਦ ਜਿੱਦਾਂ ਮਤਲਬ ਫੇਰ ਕੋਈ ਇਹ ਜਿੱਦਾਂ ਸੱਟ ਤੋਂ ਜਿੱਦਾਂ ਸੱਟ ਕੀਤੀ ਹੋਵੇ ਜਾਂ ਉਸ ਤੋਂ ਬਾਅਦ ਕਦੇ ਹਿੱਲਦਾ ਕੋਈ ਚਾਂਸ ਨਹੀਂ?
ਕੋਈ ਗੱਲ ਹੀ ਨਹੀਂ ਜੀ, ਕੋਈ ਗੱਲ ਹੀ ਨਹੀਂ ਨਾ, ਕੋਈ ਗੱਲ ਹੀ ਨਹੀਂ, ਐਵੇਂ ਡਰਨ ਦੀ ਲੋੜ ਹੀ ਨਹੀਂ। ਇਹ ਕਿਹੜੀ ਆ, ਨਾਲ ਹੀ ਥਾਂ ਥਾਂ ਹੋ ਜਾਂਦੀ ਯਾਰ। ਹੁਣ ਏਦਾਂ ਨਾਲ ਆ ਤੇ ਉਹ ਨਾਲ ਐਉਂ ਗਾਂਹ ਪਿਛਾਂਹ ਹੋ ਜਾਂਦੀ ਤੇ ਆਪੇ ਭਾਈ।
ਅਕਸਰ ਹੀ ਤੁਹਾਡੇ ਕੋਲ ਫਿਰ ਦੂਰੋਂ ਦੂਰੋਂ ਦੇਖਿਆ ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਐਕਟਿਵ ਹੋ, ਕਿੱਦਾਂ ਮਤਲਬ ਦੂਰੋਂ ਦੂਰ ਦੂਜੇ ਤੀਜੇ ਦਿਨ ਬਾਅਦ?
ਮੈਂ ਤੇ ਵੇ- ਮੈਂ ਵੇਖਿਆ ਵੇਖਿਆ ਨਾ, ਧਾਗੇ ਨਾਲ ਮਿਣ ਲਿਆ, ਧਾਗੇ ਨਾਲ ਮਿਣ ਕੇ ਵੇਖਿਆ ਉਧਰ ਉਧਰ ਹੈਂ ਵੀ ਠੀਕ ਆ।
ਤੇ ਅਕਸਰ ਬਜ਼ੁਰਗ ਜਿੱਦਾਂ ਹੁਣ ਲੋਕਾਂ ਦੇ ਹਿੱਲੀ ਧਰਨ ਹੁੰਦੀ ਹੈ ਤਾਂ ਉਹ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਮੈਡੀਸਨ ਖਾਂਦੇ ਨੇ ਤੇ ਕੋਈ ਗੈਸ ਬਣ ਜਾਂਦੀ ਜਾਂ ਕੋਈ ਬਣ ਜਾਂਦਾ।
ਉਹ ਖਾਂਦੇ ਵਾਧਾ ਘਾਟਾ ਭਾਵੇਂ ਚੀਜ਼ਾਂ ਖਾਂਦੇ ਆ ਨਾ ਜਿਹੜੀਆਂ, ਉਹਨਾਂ ਨੂੰ ਨੁਕਸ ਪੈ ਜਾਂਦਾ। ਹਾਂ।
ਮਤਲਬ ਅਕਸਰ ਜਿਹੜੀ ਤੁਹਾਡਾ ਮਤਲਬ ਕਹਿਣ ਦਾ ਮਤਲਬ ਵੀ ਜਿਹੜੀ ਅਕਸਰ ਜਿਹੜੀ ਧਰਨ ਦਾ ਨੁਕਸ ਹੁੰਦਾ, ਉਹ ਜਿਹੜੇ ਡਾਕਟਰਾਂ ਵੱਲੋਂ ਕੋਈ ਹੋਰ ਟ੍ਰੀਟਮੈਂਟ ਤੇ ਅਕਸਰ ਜਿਹੜਾ ਟਿਕਾਣੇ ਜਿਹੜੀ ਉਹ ਚੀਜ਼ ਨੂੰ ਨਹੀਂ ਫੜਿਆ ਜਾਂਦਾ।
ਡਾਕਟਰ ਪਤਾ ਗੱਲ ਕੀ, ਡਾਕਟਰ ਨੇ ਟੀਕਾ ਠੋਕਣਾ ਹੁੰਦਾ ਸੀ ਹੈਂ ਵੀ ਟੀਕੇ ਟੀਕੇ ਨਾਲ ਮਾਰ
ਹਾਂਜੀ। ਹਾਂਜੀ।
ਤੇ ਅਸੀਂ ਕੋਈ ਟੀਕਾ ਲਾਉਣਾ, ਜਾ ਕੇ ਦਵਾਈ ਦੇਣੀ ਆ ਤੇ ਕੋਈ ਦਿੱਤਾ ਤੇ ਕੁਝ ਬਣਾ ਪੈਰ ਹੀ ਰੱਖਿਆ ਸੀ ਨਾ, ਹਾਂ ਤੇ ਪੈ- ਪੈਰ ਨਾਲ ਠੀਕ ਹੋ ਗਿਆ।
ਹੁਣ ਮੈਂ ਤੁਹਾਨੂੰ ਬਜ਼ੁਰਗ ਜਿਹੜੀ ਗੱਲ ਕਹਿਣ ਦਾ ਮਤਲਬ ਇਹ ਵੀ ਜਿੱਦਾਂ ਹੁਣ ਤਰ੍ਹਾਂ ਤਰ੍ਹਾਂ ਦੇ ਹੁੰਦਾ ਨੁਕਸ ਕੋਈ ਆ ਤੇ ਮਤਲਬ ਜਿਹੜੀ ਡਾਕਟਰਾਂ ਕੋਲ ਜਾਂ ਸਕੈਨ ਕੀਤੀ ਜਾਂਦੀ ਜਾਂ ਅਲਟਰਾਸਾਊਂਡ ਕਰਾਏ ਜਾਂਦੇ ਨੇ, ਮਤਲਬ ਅਕਸਰ ਜਿਹੜੀ ਨੁਕਸ ਧਰਨ ਦਾ ਹੁੰਦਾ ਉੱਥੋਂ ਤੱਕ ਕਿਉਂ ਨਹੀਂ ਮਤਲਬ ਪਹੁੰਚਦੇ ਆਮ ਬੰਦੇ?
ਧਰਨ ਇਹੋ ਹੀ ਆ ਵੀ ਪਹਿਲੀ ਗੱਲ ਆ ਵੀ ਨ- ਨਿਸ਼ਾਨੀ ਇਹੋ ਹੀ ਆ।
ਧਰਨ ਅਲਟਰਾਸਾਊਂਡ ਚ ਥੋੜੀ।
ਇਹ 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 ਇੱਧਰ ਤੇ ਉੱਧਰ ਧਾਗੇ ਨਾਲ ਮਿਣ ਲਾ, ਤੈਨੂੰ ਉਸੇ ਵੇਲੇ ਪਤਾ ਲੱਗਣਾ ਵੀ ਇੱਧਰ ਆ ਧਰਨ।
ਮਤਲਬ ਇਹ ਜਿਹੜੀ ਫਿਰ ਕਿਸੇ ਜਾਂ ਸਕੈਨ ਦੇ ਵਿੱਚ ਪਿਆ ਵਾ ਤੇ ਉਹ ਕੀ ਨਿਸ਼ਾਨੀ ਕਿੱਦਾਂ ਕਿੱ
ਉਹ ਆਪ ਹੀ ਕਰ ਲਿਆ।
ਨਿਸ਼ਾਨੀ ਇਹ ਭੁੱਖ ਨਹੀਂ ਲੱਗਦੀ, ਲੱਤਾਂ ਦਰਦ ਹੁੰਦੀਆਂ, ਕਮਜ਼ੋਰੀ ਮਹਿਸੂਸ ਹੁੰਦੀ ਹੈ।
ਭੁੱਖ ਨਹੀਂ ਲੱਗਣੀ। ਹਾਂ, ਬਸ।
ਮਤਲਬ ਗੱਲ ਕਰਦੀ ਵੀ ਜੇ ਧਰਨ ਜੇ ਹਿੱਲੀ ਹੈ ਤਾਂ ਉਹ ਬੰਦੇ ਦਾ ਜਿਹੜਾ ਸਰੀਰ ਆ ਅਗਲਾ ਜਿਹੜਾ ਮਤਲਬ ਨਹੀਂ ਐਕਟੀਵੇਸ਼ਨ ਚ ਆਉਂਦਾ, ਉਹ ਤੁਰਨ ਨਹੀਂ ਦਿੰਦਾ ਵਾ, ਮਤਲਬ ਕਮਜ਼ੋਰੀ ਜਾਂ ਮਤਲਬ ਉਹਨੂੰ
ਕਮਜ਼ੋਰੀ ਹੋਈ, ਕਮਜ਼ੋਰੀ ਹੋਈ, ਹੋਰ ਨਹੀਂ ਕੁਛ ਹੁੰਦਾ। ਤੇ ਜਦੋਂ ਇੰਨੀ ਵਾਰ ਵੇਖੋ ਜੀ ਤੁਹਾਨੂੰ ਦੱਸਤਾ ਵਾ ਵੀ ਜੇ ਬਹੁਤਾ ਹੋਇਆ ਤੇ ਆਪ ਹੀ ਮਤਲਬ ਕਿ ਜਿਹੜਾ ਮਰਜ਼ੀ ਪੈਰ ਰੱਖ ਦੇ।
ਆਪ ਬਜ਼ੁਰਗ ਹੁਣ ਜੇ ਤੁਹਾਨੂੰ ਤੁਹਾਨੂੰ ਪਤਾ ਜਾਣਕਾਰੀ ਕੋਈ ਆਮ ਬੰਦਾ ਰੱਖੇ ਤੇ ਇਹ ਜ਼ਿਆਦਾ ਜਿਹੜਾ ਡਿਫੈਕਟ ਵੀ ਜ਼ਿਆਦਾ।
ਉਹ ਮੈਂ ਲਿਆ ਮੈਂ ਲਿਆ ਨਾ ਮੈਂ ਲਿਆ ਵੀ ਧਰਨ ਇੱਧਰ ਆ ਕਿ ਇੱਧਰ ਆ, ਹੈਂ ਜੇ ਵੇਖਿਆ ਵੀ ਇੱਧਰ ਆ ਧਰਨ ਤੇ ਇਹ ਬੰਨੇ ਪੈਰ ਰੱਖ ਦੇਣਾ, ਉਹ ਆਪ ਨੂੰ ਆਟੋਮੈਟਿਕ ਧੁਨੀ ਦੇ ਵਿੱਚ ਆ ਜਾਣਾ।
ਜਿਵੇਂ ਬਜ਼ੁਰਗ ਮੈਂ ਦੇਖਿਆ ਤੁਸੀਂ ਮਤਲਬ ਪੈਰ ਰੱਖ ਕੇ ਜਿਹੜਾ ਮਤਲਬ ਇਨਸਾਨ ਕਰਕੇ ਪੁੱਠਾ ਜਿਵੇਂ ਕੱਢਦੇ ਜੋ ਤੇ ਤੁਹਾਨੂੰ ਮਤਲਬ ਐਕਟੀਵੇਸ਼ਨ ਜਿਹੜੀ ਆ ਮਹਿਸੂਸ ਹੋ ਜਾਂਦੀ ਵੀ ਕਿੱਧਰ ਗਈ ਸਰ?
ਤੇ ਪਤਾ ਲੱਗ ਜਾਂਦਾ ਸਾਨੂੰ ਤੇ ਉਸੇ ਵੇਲੇ। ਫਿਰ- ਹਾਂ ਤੇ ਫਿਰ ਮੈਂ ਤੇਰੇ ਸਾਹਮਣੇ ਮਿਲਿਆ ਨਹੀਂ, ਮੈਂ ਮੈਂ ਸੈੱਟ ਹੋਇਆ ਨਹੀਂ, ਬਸ ਇਹੋ ਗੱਲ।
ਹੁਣ ਤੁਹਾਨੂੰ ਮਤਲਬ ਪਤਾ ਲੱਗ ਕੇ ਤੇ ਫਿਰ ਉਨੇ ਚਿਰ ਜਿਹੜਾ ਰੱਖਣੀ ਤੁਸੀਂ ਟ੍ਰੀਟਮੈਂਟ ਕਰਕੇ ਉਦੋਂ ਬਾਅਦ ਤੁਹਾਨੂੰ ਪਤਾ ਲੱਗ ਅੱਛਾ।
ਨਹੀਂ ਨਹੀਂ, ਉਹ ਆਪੇ ਰਮਾਨ ਸਮਝੇ ਆ ਗਿਆ, ਰਮਾਨ ਆ ਗਿਆ, ਜੋ ਪੈਰ ਰੱਖਤਾ ਨਾ ਉਹ ਪੈਰ ਉਹਦੇ ਰਮਾਨ ਆ ਗਿਆ।
ਮਤਲਬ ਜਿਹੜਾ ਉਹਦੇ ਜਿੱਥੇ ਜਿਹੜੀ ਉਹਦੀ ਸੈਟਿੰਗ ਹੈ, ਜਿੱਥੇ ਮਤਲਬ ਉਹਨੇ ਹੋਣੀ ਹੈ ਸੈੱਟ ਜਾ ਕੇ ਹੋਣੀ, ਉੱਥੇ ਮਤਲਬ ਆਟੋਮੈਟਿਕ ਪਹੁੰਚ ਜਾਂਦੀ।
ਹਾਂ ਹਾਂ,
ਆਇਆ ਪਾਪਾ।
ਮਤਲਬ ਉਸ ਤੋਂ ਬਾਅਦ ਜਿਹੜੀ ਕਦੀ ਮਤਲਬ ਹਿਲਦੀ ਨਹੀਂ ਹੈਗੀ।
ਨਹੀਂ ਹਿਲਦੀ। ਹਾਂ, ਖੁਸ਼ਕੀ ਖੁਸ਼ਕੀ ਨਾਲ ਨੁਕਸ ਪੈਂਦਾ।
ਮਤਲਬ ਜਿੱਦਾਂ ਕਈ ਤਰ੍ਹਾਂ ਦੇ ਹੁਣ ਜਿਹੜੇ ਨੇ ਮਤਲਬ ਵੈਦ ਹਕੀਮ ਜਾਂ ਟ੍ਰੇਡ ਕਰੀ ਜਾਂਦੇ ਜਾਂ ਹੱਥਾਂ ਨਾਲ ਦੱਸਦੇ ਨੇ ਜਾਂ ਅੰਗੂਠੇ ਨਾਲ ਖੱਚ ਕੇ ਦੱਸਦੇ ਨੇ, ਉਹ ਕਿਵੇਂ ਸਾਰਾ?
ਉਹ ਨਹੀਂ ਨਹੀਂ, ਉਹ ਐਵੇਂ ਹੀ ਐਵੇਂ ਨੱਪੀ ਜਾਂਦੇ, ਐਵੇਂ ਨੱਪੀ ਜਾਂਦੇ, ਗੱਲ ਨਹੀਂ ਕੋਈ ਬਾਤ ਨਹੀਂ। ਮੈਂ ਤੇ ਕੀਤਾ ਤੇ ਸਾਹਮਣੇ ਕੁਛ ਨਹੀਂ ਨਾ, ਹੈਂ ਤਾਂ ਮਿਣਿਆ ਹੀ ਆ ਨਾ ਤੇ ਬਸ ਮੈਂ ਨਹੀਂ ਧਰਨਾ ਗਈ ਟਿਕਾਣੇ ਤੇ ਮੈਂ ਮਿਹਨਤਾ ਵਾ।
ਹੂੰ ਹੂੰ। ਇੱਕ ਜਿਹੜਾ ਦੇਖਿਆ ਹੋਵੇ ਕ- ਕੱਚ ਦੀਆਂ ਗਲਾਸੀਆਂ ਰੱਖੀਆਂ ਨੇ, ਉਹ ਤੇ ਅੱਗ ਲਾ ਕੇ ਬਾਲ ਕੇ ਤੋਂ ਰਾਵੇ,
ਉਹ ਐਵੇਂ ਕੁੜੀ ਆ ਵਾ, ਲੋਕੀ ਤਾਂ ਬਹਾਨੇ ਐਵੇਂ ਕਰਦੇ ਨੇ ਕੁੜੀ।
ਮਤਲਬ ਉਹ ਸਾਰਾ ਜਿਹੜਾ ਵਾ ਇੱਕ ਮਤਲਬ ਪੈਸੇ ਜਿਹੜਾ ਠੱਗਣ ਦਾ ਜਾਂ ਜਰੀਆ ਬਣਾਇਆ।
ਪਿਆਰ ਤੇ ਨਹੀਂ ਲੈਣਾ ਚਾਹੀਦਾ ਨਿੱਕਾ ਵੀ।
ਲਿਆ ਦੇ ਟੋਫੀ।
ਭਾਜੀ, ਨਿੱਕਾ ਪੈਸਾ ਨਹੀਂ ਲੈਣਾ ਚਾਹੀਦਾ।
ਹੁਣ ਤੁਹਾਡੇ ਮੁਤਾਬਕ ਜਿਹੜੀ ਉਹ ਕੱਚ ਦੀ ਗਲਾਸੀ ਨਾਲ ਅੱਗ ਲਾਉਂਦੇ ਜਾਂ ਕੋਈ ਕਹਿੰਦੇ ਉਹ ਨਹੀਂ ਇਹ
ਐਵੇਂ ਉਹ ਗੈਸ ਹੀ ਬ- ਮਤਲਬ ਖਿੱਚ ਖਿੱਚ ਪੈਂਦੀ ਹੈ ਗੈਸ ਨਾਲ, ਜੋ ਹਵਾ ਭਰਦੀ ਹੈ ਨਾ ਵਿੱਚ, ਉਹ ਖਿੱਚ ਪੈਂਦੀ ਹੈ ਤੇ ਉਹ ਆਪੇ ਆਉਣਾ ਹੀ ਆ, ਧਰਨੇ ਆਉਣਾ ਹੀ ਆਉਣਾ।
ਹੂੰ ਹੂੰ ਤੇ ਉਹ ਚੀਜ਼ ਤੁਹਾਡੇ ਹਿਸਾਬ ਨਾਲ ਕਾਮਯਾਬ ਹੈ ਜਾਂ ਫੇਲ ਹੈ?
ਨਹੀਂ, ਜਿਹੜਾ ਮਰਜ਼ੀ ਕਰਕੇ ਵੇਖ ਲੈ, ਠੀਕ ਹੈ ਰਹੇਗੀ।
ਠੀਕ।
ਹਾਂ, ਕੋਈ ਤੰਗ ਨਹੀਂ ਕਰੇਗੀ।
ਜਿਵੇਂ ਬਜ਼ੁਰਗੋਂ ਮਤਲਬ ਦੇਖਿਆ ਵਾ ਵੀ ਅਕਸਰ ਜਿੱਦਾਂ ਹੁਣ ਮਤਲਬ ਇਹ ਜਿਹੜੇ ਜ਼ਿਆਦਾ ਕੇਸ ਜਿਹੜੇ ਅਹ ਆਪਣੇ ਇਨਸਾਨਾਂ ਦੇ ਮਤਲਬ ਜੈਂਟਸ 'ਚ ਹੁੰਦੇ ਜਾਂ ਲੇਡੀਜ਼ ਵੀ ਹੁੰਦੇ ਨੇ, ਮਤਲਬ ਬੰਦੇ 'ਚ ਹੁੰਦੇ ਜ਼ਿਆਦਾ ਕਿ ਜਾਂ ਮਤਲਬ ਲੇਡੀਜ਼ 'ਚ ਵੀ ਆ ਜਾਂਦੇ ਕੇਸ?
ਨਹੀਂ, ਹਰ ਇੱਕ ਨੂੰ ਆਉਂਦੀ।
ਹਰ ਕੋਈ ਕੇਸ ਆ
ਹਾਂ, ਹਰ ਇੱਕ ਨੂੰ।
ਪ੍ਰੋਪਰ ਜਿਹੜੇ ਫਿਰ ਜ- ਹਾਂਜੀ।
ਉਹ ਹੁੰਦਾ ਵਾਧਾ ਘਾਟਾ ਇਹੋ ਹੀ ਆ। ਹੁੰਦਾ ਵਾਧਾ ਘਾਟਾ ਹੀ ਆ।
ਹਾਂਜੀ।
ਹੁੰਦਾ ਪੈਰ ਦਾ ਹੀ ਆ।
ਹੂੰ।
ਪੈਰ ਜੋ ਗਮ- ਤੋੜ ਚੁੱਕ ਲਿਆ ਨਾ, ਨੁਕਸ ਇੱਥੋਂ ਹੀ ਤੁਰਦਾ ਵਾ।
ਹਾਂਜੀ। ਹੁਣ ਕਈ ਜਿਹੜੇ ਲੰਮੇ ਸਮੇਂ ਤੋਂ, ਕੋਈ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਮਤਲਬ ਉਹ ਤਰ੍ਹਾਂ ਤਰ੍ਹਾਂ ਦੀ ਜਿਹੜੀ ਮੈਡੀਸਨ ਖਾਂਦੇ ਨੇ, ਪਰ ਹੁਣ ਇਸ ਚੀਜ਼ ਦਾ ਜਿਹੜਾ ਵਾ ਧਰਨ ਵਾਲਾ ਜਿਹੜਾ ਵਾ ਨਹੀਂ ਪਤਾ ਲੱਗਦਾ ਹੈਗਾ ਵੀ ਸਾਡੇ ਧਰਨ ਵੀ ਜਿਹੜੀ ਆ ਸਕਦੀ।
ਤੇ ਪਤਾ ਨਹੀਂ ਲੱਗੇ ਨਾਲ ਫਿਰ ਮੈਂ ਜੋ ਤੁਹਾਨੂੰ ਦੱਸਿਆ ਵੀ ਮਿਹਨਤਾਂ ਨਾ ਪੂਰਾ ਹੈਂ, ਧਾਗਾ ਉੱਥੇ ਹੀ ਰਹਿੰਦਾ ਤੂੰ ਨਹੀਂ ਦੇ ਉਧਰ ਮਿਲਣਾ ਤੇ ਉਧਰ ਮਿਲਣਾ।
ਹਾਂਜੀ। ਹੂੰ। ਹੂੰ। ਹੂੰ।
ਹੈਂ, ਮਿਲ ਲਿਆ ਜਿਹੜਾ ਠੀਕ ਆ ਧਾਗਾ ਪੂਰਾ ਤੁਹਾਡਾ ਸੈੱਟ ਆ।
ਹੂੰ। ਹੂੰ। ਇਹ ਇਹ ਬਜ਼ੁਰਗੋ, ਜੇ ਤੁਹਾਡੇ ਤੋਂ ਕਿਸੇ ਨੇ ਪਹੁੰਚਣਾ ਹੋਵੇ ਜਾਂ ਮਤਲਬ ਇੱਥੇ ਕਈ ਤਰ੍ਹਾਂ ਤੋਂ ਮਤਲਬ ਘੱਟ ਨੇ ਇਸ ਚੀਜ਼ ਨੂੰ ਟ੍ਰੇਡ ਕਰਨ ਵਾਲੇ, ਜਿੱਦਾਂ ਧਰਨ ਕੱਢਣ ਵਾਲੇ ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਵੀ ਲੋਪ ਹੋ ਗਏ ਨੇ, ਘੱਟ ਨੇ। ਤੁਹਾਡੇ ਤੱਕ ਜੇ ਮਤਲਬ ਇਦਾਂ ਦਾ ਕੋਈ ਮਰੀਜ਼ ਨੇ ਪਹੁੰਚਣਾ ਹੋਵੇ ਤੇ ਕਿਹੜਾ ਐਡਰੈਸ ਤੇ ਕਿੱਥੇ ਪੈਂਦਾ?
ਆ ਇੱਥੇ ਹੀ ਪੁੱਛਦੇ ਮ- ਦੁਕਾਨ ਨਹੀਂ ਮੋਟਰਾਂ ਦੀ।
ਐਡਰੈਸ ਦੁਕਾਨ ਤੇ ਆ ਜੀ।
ਹਾਂ,
ਇਹ ਜ਼ਿਲ੍ਹਾ ਕਿਹੜਾ ਪੈਂਦਾ ਤੇ ਪਿੰਡ ਇਹ ਕਸਬਾ ਕਿਹੜਾ ਪੈਂਦਾ?
ਧਿਆਨਪੁਰ।
ਧਿਆਨ ਬਾਬਾ ਵਾਲਾ ਦੀ ਗੱਡੀ।
ਕੀ ਕੀ ਨਾਂ ਕੀ ਬਜ਼ੁਰਗ ਆਪਣਾ?
ਮੈਂ ਤਾਂ ਨਾ ਜੀਤਾ ਹੀ ਕਹਿੰਦੇ ਜੋ, ਇੰਦਰਜੀਤਾ ਨਾਮ ਮੇਰਾ।
ਜੀਤਾ।
ਹਾਂ।
ਸੋ ਇਹ ਸਾਨੂੰ ਬਜ਼ੁਰਗ ਜਿਨ੍ਹਾਂ ਦੇ ਵੱਲੋਂ ਜਿਹੜੀ ਲੰਮੇ ਸਮੇਂ ਤੋਂ ਜਿਹੜੀ ਆ ਧਰਨ ਜਿਹੜੀ ਕੱਢੀ ਜਾਂਦੀ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲਾਈ ਜਾਂਦੀ, ਕੋਈ ਤੇਲ ਨਹੀਂ ਲਗਾਇਆ ਜਾਂਦਾ, ਕੋਈ ਵੱਖ-ਵੱਖ ਤਰ੍ਹਾਂ ਦੇ ਹੋਰ ਕੁਝ ਨਹੀਂ ਕੀਤਾ ਜਾਂਦਾ, ਬਸ ਇੱਕ ਦੇਸੀ ਤਰੀਕੇ ਦੇ ਨਾਲ ਹੀ ਜਿਹੜੀ ਇਹਨਾਂ ਦੇ ਹੱਥਾਂ ਦੀ ਜਿਹੜੀ ਕਾਰਾਗਰੀ ਆ ਉਸ ਦੇ ਨਾਲ ਹੀ ਜਿਹੜੀ ਧਰਨ ਨੂੰ ਜਿਹੜਾ ਇਹ ਕੱਢ ਦਿੱਤਾ ਜਾਂਦਾ ਹੈ। ਸੋ ਲੰਮੇ ਸਮੇਂ ਤੋਂ ਕਈ ਮਰੀਜ਼ ਜਿਹੜੇ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਜਿਹੜੀਆਂ ਖਾਂਦੇ ਨੇ, ਪਰ ਅਕਸਰ ਹੀ ਜਿਹੜੀ ਆ ਨਾ ਤੇ ਇਹ ਉਹਨਾਂ ਬਜ਼ੁਰਗਾਂ ਨੂੰ ਕਿਹਾ ਗਿਆ ਵੀ ਨਾ ਕਿ ਅਲਟਰਾਸਾਊਂਡ 'ਚ ਆਉਂਦਾ, ਨਾ ਕਿ ਸਕੈਨ ਦੇ ਵਿੱਚ ਆਉਂਦਾ ਵਾ। ਜਿਹੜੀ ਇਹ ਧਰਨ ਜਿਹੜੀ ਆ ਇਹ ਬਿਲਕੁਲ ਇਹਨਾਂ ਦੀ ਜਿਹੜੀ ਆ ਕਾਰਾਗਰੀ ਜਾਂ ਇਹਨਾਂ ਨੂੰ ਬਖਸ਼ ਹੋਈ ਆ ਕੀ ਹੋਇਆ ਵਾ, ਉਹਦੇ ਸਪੈਂਡ ਦੇ ਵਿੱਚ ਜਿਹੜੀ ਹੈ ਨਾ ਹੱਥਾਂ ਦੀ ਜਿਹੜੀ ਕਾਰਾਗਰੀ ਦੇ ਨਾਲ ਕੱਢ ਦਿੱਤੀ ਜਾਂਦੀ ਆ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।